ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਵੀ ਗੋਲੀਆਂ ਲੱਗੀ ਸੀਗੀਆਂ। He is now out of danger, discharge ਹੋ ਗਿਆ। ਪਹਿਲਾਂ ਤੇ ਅ, ਹਰਕਤ 'ਚ ਆਉਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ, ਇਹ ਬਲਾਈਂਡ ਸੀਗਾ ਜੀ, ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਨਵੈਸਟੀਗੇਸ਼ਨ ਅੱਗੇ ਵਧੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਮੋਟਰ ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੁ- ਸਾਰੇ ਲੁਧਿਆਣਾ ਦੇ ਰਹਿਣ ਵਾਲੇ ਹੈ। ਜਿਹੜਾ ਮ੍ਰਿਤਕ ਸੀਗਾ, ਜਿਹਦੀ ਡੈਥ ਹੋਈ ਸੀਗੀ ਗੋਲੀਆਂ ਨਾਲ, ਉਹਨਾਂ ਦੇ ਜਾਣਕਾਰ ਸੀਗੇ। ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲ ਰਹੀ ਸੀਗੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ, ਭਲਾ ਚੰਗਾ ਬੋਲਦੇ ਸੀਗੇ। ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ, ਇੱਕ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ ਜੀ। ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਾਰਨ ਦਾ ਮਾਰਨ ਦਾ ਪਲਾਨ ਬਣਾਇਆ। ਨਾਓ ਤਿੰਨ ਬੰਦੇ ਗ੍ਰਿਫਤਾਰ ਹੋਏ ਜੀ। ਸਾਹਿਲ ਨਾਂ ਦਾ ਵਿਅਕਤੀ ਹੈ, ਚੌਵੀ ਸਾਲ ਉਮਰ ਹੈ ਦੀ, ਲੁਧਿਆਣੇ ਦਾ ਰਹਿਣ ਵਾਲਾ। ਇਹ ਉਹ ਇਨਸਾਨ ਹੈ ਜਿਹਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਉਹਨੂੰ ਕਿ ਜੀ ਇਹ ਫਲਾਨੀ ਫਲਾਨੀ ਜਗ੍ਹਾ ਤੇ ਇਹ ਖੜਾ ਹੈ ਕਾਰਤਿਕ। ਉਸ ਤੋਂ ਬਾਅਦ with the technical help teams form ਕੀਤੀ ਗਈਆਂ। ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ ਅਠਾਰਾਂ ਉੱਨੀ ਦਿਨਾਂ ਬਾਅਦ ਇਹਨਾਂ ਨੂੰ ਅ, ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ ਜੀ। ਦੋ ਇਹ ਮੇਨ ਬੰਦੇ ਸੀਗੇ ਜੀ, ਇੱਕ ਦਾ ਨਾਂ ਸੈਮ ਹੈ, ਦੂਜੇ ਦਾ ਨਾਂ ਗੌਤਮ ਹੈ। ਪੱਚੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਸੈਮ ਜਿਹੜਾ ਸੀਗਾ, ਉਹ ਇਹਦਾ ਦੋ ਦੋਸਤ ਹੀ ਸੀਗਾ ਜਿਹੜਾ ਕਾਰਤਿਕ ਜਿਹੜਾ ਮਰਨ ਵਾਲਾ ਜੀ। ਹੁਣ ਤੱਕ ਇਹਨਾਂ ਦੀ ਪੋਜੈਸ਼ਨ ਤੋਂ ਬੱਤੀ ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡਸ ਇਹ ਰਿਕਵਰ ਹੋਇਆ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਬਾਰਾਂ ਬੋਰ ਦਾ। ਹੁਣ ਜਿਹੜਾ ਵੈਪਨ ਰਿਕਵਰ ਹੋਏ, ਇਹਦੀ ਫੋਰੈਂਸਿਕ ਜਾਂਚ ਹੋਗੀ ਜੀ। ਜਿਹੜੀ ਬੁਲੇਟਸ ਬਾਡੀ ਤੋਂ ਨਿਕਲੀਆਂ, ਉਹ ਜਾਂਚ ਕਰਵਾਏਂਗੇ ਜੀ। ਤੇ ਬਾਕੀ ਜਿਹੜੇ ਚਾਰ ਪੰਜ ਰਹਿ ਗਏ ਹੈ ਜੀ, ਜਿਹੜੇ ਇਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਵੀ ਜਲਦੀ ਦਬੋਚ ਲਿਆ ਜਾਏਗਾ।
ਸਰ, ਐਗਜ਼ੈਕਟ ਰੀਜ਼ਨ ਦੱਸੋਗੇ ਮਾਰਨ ਦਾ? ਸਿਰਫ ਸੋਸ਼ਲ ਮੀਡੀਆ ਤੇ ਬਹਿਸ ਹੈ ਔਰ is there something else?
ਅਬ ਗ- ਗਾਲੀ ਗਲੋਚ, ਕਿਸੇ ਵੀ ਚੀਜ਼ ਨੂੰ ਲੈ ਕੇ ਇੱਕ ਦੂਜੇ ਨਾਲ।
ਇਸ ਲਈ ਕੋਈ ਰੀਜ਼ਨ, ਮੋਟਿਵ ਤਾਂ ਹੋਏਗਾ, ਮਤਲਬ ਤੁਸੀਂ ਕਹਿ ਰਹੇ ਹੋ ਫਰੈਂਡ ਹੈ, ਜਾਣਦੇ
ਕੋ- ਕੋਈ ਨਾ ਫਰੈਂਡ ਸੀਗੇ, ਕੋਈ ਪਾਰਕਿੰਗ ਨੂੰ ਲੈ ਕੇ ਅਮ, ਝਗੜਾ ਹੋ ਗਿਆ ਕਿ ਹਾਂ ਹਾਂ ਸੈਮ ਦੇ ਘਰ ਦਾ।
ਸੈਮ ਦੇ ਘਰ ਦੇ।
ਹੋਰ ਕੋਈ
So so any anything monetary involved, ਕਿਸੇ ਨੂੰ ਹਾਇਰ ਕੀਤਾ ਗਿਆ ਜਿਵੇਂ ਗੋਪੀ ਗੰਗ ਸ਼ਾਮਪੁਰੀਆ?
ਨਹੀਂ, nothing, nothing। ਨਹੀਂ ਨਹੀਂ ਨਹੀਂ, ਨਥਿੰਗ ਮੋਨਿਟਰੀ। ਇਨ ਇਹਨਾਂ ਦਾ ਕਿਸੇ ਨਾਲ ਲਿੰਕ ਨਹੀਂ ਸੀਗਾ ਜੀ, ਕਿਸੇ ਵੀ ਗੈਂਗਸਟਰ ਨਾਲ ਲਿੰਕ ਲਿੰਕ ਨਹੀਂ ਸੀਗਾ। ਲੇਕਿਨ ਦੋ ਬੰਦੇ ਜਿਹੜੇ ਸੀਗੇ ਇਹਨਾਂ ਵਿੱਚੋਂ, ਉਹ ਪਹਿਲਾਂ ਹੀ ਜੇਲ੍ਹ ਕੱਟ ਕੇ ਆਏ ਹੈ ਮੋਹਾਲੀ। ਮੋਹਾਲੀ ਮੋਹਾਲੀ ਪਰਚਾ ਦਰਜ ਹੈ, ਰੋਪੜ ਜੇਲ੍ਹ 'ਚ ਹੋਣੇ ਸ਼ਾਇਦ। ਤੇ ਵਿੱਕੀ ਨਿਹੰਗ ਹੈ ਇੱਕ ਉਹਨਾਂ ਵਿੱਚੋਂ। ਉਹ ਉਹਦੀ ਇੱਕ, ਅਮ, ਇੱਕ ਦੋ ਵਾਰ ਕਦੇ ਗੱਲਬਾਤ ਹੋਈ ਹੋਣੀ ਹੈ ਕਿਸੇ ਨਾਲ ਤੇ ਉਹ ਗੈਂਗ ਦਾ ਲਿੰਕ ਜੋੜ ਰਹੇ ਨੇ, ਲੇਕਿਨ as such they are not members of any gang.
Sir, ਬਰਾਮਦ ਕੀ ਕੀ ਹੋਇਆ ਜੀ ਇਹਨਾਂ ਦੇ ਕੋਲ?
ਦੋ ਪਿਸਟਲ ਬਰਾਮਦ ਹੋਏ ਜੀ।
ਸਰ, ਜਿਵੇਂ ਕਾਰਤਿਕ ਆਪ ਨਟੋਰੀਅਸ ਸੀਗਾ ਤੇ ਜਿਹੜੇ ਅਕਿਊਜ਼ਡ ਨੇ ਜਾਂ ਫਰੈਂਡ ਨੇ, ਉਹ ਉਹਦੇ ਨਾਲ ਇਨਵੋਲਵ ਸੀਗੇ ਕੋਈ ਪ੍ਰੀਵੀਅਸ ਐਕਟੀਵਿਟੀ ਦੇ ਵਿੱਚ?
ਨਹੀਂ ਨਹੀਂ, ਕਿਸੇ ਵੀ ਐਕਟੀਵਿਟੀ 'ਚ ਇਨਵੋਲਵ ਨਹੀਂ ਸੀਗੇ।
ਸਰ, ਜਿਸ ਦਿਨ ਵਾਰਦਾਤ ਹੋਈ ਹੈ ਸਰ, ਉਸ ਦਿਨ ਟੋਟਲ ਕਿੰਨੇ ਬੰਦੇ ਮਤਲਬ ਪਹੁੰਚੇ ਸੀਗੇ ਉਹ ਮੌਕੇ ਤੇ ਜਿੱਥੇ ਵਾਰਦਾਤ ਕੀਤੀ ਹੈ?
ਕਿੰਨੇ ਇਨਵੋਲਵ ਸੀਗੇ ਸਰ?
ਦੇਖੋ, ਵਾਰਦਾਤ ਕਰਨ ਵਾਲੇ ਤਾਂ ਇਹ ਦੋ ਸੀਗੇ, ਬਾਕੀ ਜਿ- ਜਿਵੇਂ ਮੁੰਡੀਰ ਨਾਲ ਨਾਲ ਚੱਲਦੀ ਹੈ ਨਾ ਜੀ, ਚਲੋ ਆਪਾਂ ਵੀ ਚੱਲੀਏ ਤੁਹਾਡੇ ਨਾਲ।
ਸੋਸ਼ਲ ਮੀਡੀਆ ਦਾ ਵੀ ਕਾਰਨ ਦੱਸਿਆ ਜਾ ਰਿਹਾ।
ਸੋਸ਼ਲ ਮੀਡੀਆ ਵੀ ਦੱਸਿਆ ਜਾ ਰਿਹਾ ਹੈ।
ਇਨਫਲੂਐਂਸਰ ਸੀਗਾ।
ਨਹੀਂ, ਇਨਫਲੂਐਂਸਰ ਸੋਸ਼ਲ ਮੀਡੀਆ ਦਾ ਕਾਰਨ ਨਹੀਂ ਹੈ, ਲੇਕਿਨ ਇਹ ਕੰਮ ਕਰਦਾ ਸੀਗਾ, ਇਹਨੂੰ ਰੈਵਨਿਊ ਆਉਂਦਾ ਸੀਗਾ ਸੋਸ਼ਲ ਮੀਡੀਆ ਤੋਂ।
ਸਰ, ਇਹ ਵੈਪਨ ਜਿਹੜੇ ਇਹ ਦੋਨੋਂ ਇਹ ਸੈਮ ਨੇ ਮੰਗਵਾਏ ਸੀ ਜਾਂ ਕਿੱਦਾਂ ਇਹ ਲੈ ਕੇ ਆਏ, ਕਿੱਥੋਂ ਲੈ ਕੇ ਆਏ?
ਇੱਕ ਇਹ ਜਿਹੜਾ ਨਿਹੰਗ ਹੈ, ਉਹਨੇ ਅਰੇਂਜ ਕਰਾਏ ਸੀਗੇ ਜੀ।
ਸਰ, ਕਾਰਤਿਕ ਦੇ ਨਾਲ ਜਿਹੜਾ ਲੜਕਾ ਸੀ, ਉਹਦੇ ਵੀ ਗੋਲੀਆਂ ਵੱਜੀਆਂ ਨੇ, ਉਹਦੇ ਨਾਲ ਵੀ ਕੋਈ ਰੰਜਿਸ਼ ਸੀ ਇਹਨਾਂ ਦੀ?
ਬੈਕਗ੍ਰਾਉਂਡ ਕੁਝ ਪਤਾ ਲੱਗਿਆ
ਨਹੀਂ, ਉਹ ਬਾਈ ਚਾਂਸ ਚਲਦੇ ਚਲਦੇ ਗੋਲੀਆਂ ਮਾਰੀਆਂ ਨਾ ਤਾਂ ਲੱਗੀਆਂ।
ਨਿਹੰਗ ਸਾਹਿਬ ਜਿਹੜੇ ਬੈਕਗ੍ਰਾਉਂਡ ਪਤਾ ਲੱਗੇ ਜਿਹਨੇ ਇਹ ਸਭ ਕੁਝ ਅਰੇਂਜ ਕਰਾਇਆ?
ਹਾਂ, ਬੈਕਗ੍ਰਾਉਂਡ ਮੈਂ ਤੁਹਾਨੂੰ ਦੱਸਦਾ ਨਾ, ਉਹਨਾਂ ਤੋਂ ਪਹਿਲਾਂ ਵੀ ਰਿਕਵਰੀ ਹੋਈ ਹੈ ਮੋਹਾਲੀ 'ਚ ਛੇ ਅੱਠ ਮਹੀਨੇ ਪਹਿਲਾਂ, ਤੇ ਵੈਪਨ ਰਿਕਵਰ ਉਸ ਟਾਈਮ ਵੀ ਉਹਨਾਂ ਤੋਂ ਸੋਫਿਸਟੀਕੇਟਿਡ ਵੈਪਨਸ ਮੋਹਾਲੀ ਪੁਲਿਸ ਨੇ ਰਿਕਵਰ ਕੀਤੇ ਸੀਗੇ।
ਸਰ, ਜਿਹੜੀ ਪੋਸਟ ਪਾਈ ਗਈ ਸੀ, ਵਾਇਰਲ ਹੋਈ, ਮਤਲਬ ਉਹਦੇ ਨਾਲ ਕੋਈ ਲਿੰਕ ਨਹੀਂ ਹੈ?
ਨਹੀਂ ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ ਜੀ।
ਸਰ, ਕਨਸਪੀਰੇਸੀ ਐਂਡ ਐਗਜ਼ੀਕਿਊਸ਼ਨ ਚ ਕਿੰਨਾ ਟਾਈਮ ਪੀਰੀਅਡ ਹੋਏਗਾ ਇਹਨਾਂ ਦਾ, ਜਾਂ ਫਸਟ ਅਟੈਂਪਟ ਹੀ ਸੀ ਇਹ?
ਇਹ ਫਸਟ ਅਟੈਂਪਟ ਹੀ ਸੀਗਾ ਜੀ।
Time duration for conspiracy and execution?
ਅਬ ਉਹ ਇੱਕ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ, ਅ, ਫਿਰੋਜ਼ ਗਾਂਧੀ ਮਾਰਕੀਟ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ, ਅੱਧਾ ਪੌਣਾ ਘੰਟਾ ਰੁਕੇ ਹੋਣਗੇ ਉੱਥੇ, ਘੰਟਾ।
Then execution immediately?
Then they they got a call. Sahil ਨੇ ਕਾਲ ਕੀਤੀ ਨਾ, ਕਿੱਥੇ ਹੈ, ਫਿਰ ਰਿਹਾ।
ਸਰ, ਇਹ ਕੀ ਮਾਮਲਾ, ਜਿਹੜੇ ਅਕਿਊਜ਼ਡ ਫੜੇ ਹੈ, ਕਦੋਂ ਦਾ ਮਾਮਲਾ?
ਇਹ ਵੀ ਤੁਸੀਂ ਦੇਖਿਆ ਹੋਣਾ, ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਕਾਰਤਿਕ ਬੱਗਨ ਸੀਗਾ, ਉਹਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਹ ਇੱਕ ਤਰ੍ਹਾਂ ਦਾ Blind Mu.rder ਸੀਗਾ, ਜਿਹੜੇ ਘਰਦਿਆਂ ਨੇ ਸ਼ੱਕ ਤੇ ਤਿੰਨ ਬੰਦਿਆਂ ਤੇ ਪਰਚਾ ਕਰਾਇਆ ਸੀਗਾ।
ਜੀ
ਤੇ ਉਸ ਤੋਂ ਬਾਅਦ ਲੇਕਿਨ ਜਦੋਂ ਅਸੀਂ ਤਫਤੀਸ਼ ਕੀਤੀ ਹੈ ਤੇ ਉਹ ਬੰਦਿਆਂ ਦਾ ਰੋਲ ਨਹੀਂ ਪਾਇਆ ਗਿਆ, ਤਾਂ ਪੁਲਿਸ ਨੇ ਫਿਰ ਬਿਲਕੁਲ ਜਦੋਂ ਫਰੈਸ਼ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਤਾਂ ਉਹਦੇ ਵਿੱਚ ਅਸੀਂ ਸਾਰੇ ਅਕਿਊਜ਼ ਪਹਿਲਾਂ ਤਾਂ ਆਇਡੈਂਟੀਫਾਈ ਕੀਤੇ, ਫਿਰ ਅੱਡ ਅੱਡ ਟੀਮਾਂ ਬਣਾਈਆਂ ਤੇ ਅਸੀਂ ਕਾਫੀ ਟੀਮਾਂ ਅਸੀਂ ਆਊਟ ਆਫ punjab ਜਿਹੜੀਆਂ ਤਕਰੀਬਨ ਪੰਜ ਛੇ ਸਟੇਟਸ ਵਿੱਚ ਗਈਆਂ ਤੇ ਉਹਦੇ ਵਿੱਚ ਅਸੀਂ ਟੋਟਲ ਜਿਹੜੇ ਕਿ ਤਿੰਨ ਮੁਲਜ਼ਮ ਜਿਹੜੇ ਨੇ ਉਹਨਾਂ ਨੂੰ ਫੜਨ ਵਿੱਚ ਕਾਮਯਾਬ ਹੋਏ ਹਾਂ।
ਜੀ ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਇੱਕ ਮੁਲਜ਼ਮ ਸਾਹਿਲ ਹੈ, ਜਿਹਨੇ ਕਿ ਇਨਫੋਰਮੇਸ਼ਨ ਦਿੱਤੀ ਸੀਗੀ, ਜਿਹੜੇ ਬੰਦੇ ਤਿੰਨ ਬਾਈਕਸ ਤੇ ਨੌ ਬੰਦੇ ਆਏ ਸੀਗੇ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਕਾਰਤਿਕ ਇਸ ਟਾਈਮ ਕਿੱਥੇ ਹੈ, ਉਹਦੀ ਅਰੈਸਟ ਪਾਈ ਹੈ। ਇਸ ਤੋਂ ਇਲਾਵਾ ਦੋ ਦੋਸ਼ੀ, ਜਿਹਦਾ ਨਾਮ ਸੈਮ ਹੈ, ਇੱਕ ਦਾ ਨਾਮ ਗੌਤਮ ਹੈ, ਇਹ ਦੋਨਾਂ ਦੀ ਅਰੈਸਟ ਪਾਈ ਹੈ ਅਸੀਂ। ਇਹਨਾਂ ਨੂੰ ਅਸੀਂ ਨੰਦੇੜ ਸਾਹਿਬ ਉੱਥੋਂ ਗ੍ਰਿਫਤਾਰ ਕੀਤਾ। ਸਾਡੀ ਟੀਮ ਉੱਥੇ ਲੱਗੀ ਹੋਈ ਸੀ, ਪਿੱਛਾ ਕਰ ਰਹੀ ਸੀ ਇਹਨਾਂ ਦਾ, ਤਾਂ ਉੱਥੋਂ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਂਦਾ। ਤੇ ਇਹਨਾਂ ਕੋਲੋਂ ਦੋ ਵੈਪਨ, ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਤੇ ਇੱਕ ਬੱਤੀ ਬੋਰ ਦੇਸੀ ਪਿਸਟਲ ਆਪਾਂ ਕਹਿ ਸਕਦੇ ਹਾਂ, ਉਹ ਜਿਹੜਾ ਅਸੀਂ ਰਿਕਵਰ ਕੀਤਾ।
ਅ, ਸਰ, ਨਜਾਇਜ਼ ਤੌਰ ਤੇ ਰੱਖੇ ਹੋਏ ਸੀ ਜਾਂ ਲਾਇਸੈਂਸੀ ਸੀਗੇ?
ਨਹੀਂ, ਇਹ ਜਿਹੜੇ ਨੇ ਨਜਾਇਜ਼ ਨੇ, ਜਿਹੜੇ ਵੈਪਨ ਹੈਗਾ ਉਹ ਲਾਇਸੈਂਸੀ ਨਹੀਂ ਹੈਗੇ, ਨਜਾਇਜ਼ ਵੈਪਨ ਨੇ ਤੇ ਇਹਨਾਂ ਤੋਂ ਅਸੀਂ ਰਿਕਵਰ ਕੀਤੇ।
ਅੱਛਾ ਜੀ।
ਬਾਕੀ ਜਿਹੜੇ ਦੋਸ਼ੀ ਹਾਲੇ ਸਾਡੇ ਹੁਣ ਪੈਂਡਿੰਗ ਹੈਗੇ ਨੇ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ, ਟੀਮ ਸਾਡੀਆਂ ਲੱਗੀਆਂ ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਜਿਹੜਾ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਅ, ਸਰ, ਜਿਸ ਤਰ੍ਹਾਂ ਕਿ ਆਰੋਪੀ ਜਿਹੜੇ ਨੇ punjab ਤੋਂ ਬਾਹਰੋਂ ਜਿਹੜੇ ਫੜੇ ਗਏ ਨੇ, ਅ, ਲੱਗਦਾ ਕਿ ਕਾਫੀ ਮੁਸ਼ੱਕਤ ਕਰਨੀ ਪਈ। ਕਿਸ ਤਰ੍ਹਾਂ ਜਿਹੜਾ ਅ, ਸਾਰਾ ਜਿਹੜਾ ਪਲਾਨ ਕੀਤਾ, ਕੋਈ ਸੀਸੀਟੀਵੀ ਸਾਹਮਣੇ ਆਈ ਸੀ ਜਾਂ ਕਿਸ ਤਰ੍ਹਾਂ ਜਿਹੜਾ?
ਬਿਲਕੁਲ, ਜਿਹੜਾ ਸੀਪੀ ਸਾਹਿਬ ਦੀ ਸੁਪਰਵਿਜ਼ਨ ਦੇ ਅੰਡਰ ਉਹਨਾਂ ਦੀ ਗਾਈਡੈਂਸ ਤੇ ਲੈ ਕੇ ਅਸੀਂ ਜਿਹੜਾ ਹੈਗਾ ਟੀਮਸ ਵੱਖਰੀਆਂ ਵੱਖਰੀਆਂ ਟੀਮਸ ਬਣਾਈਆਂ। ਕੁਝ ਜਿਹੜੀਆਂ ਸੀਸੀਟੀਵੀ ਫੁਟੇਜ ਨੂੰ ਇੱਕ ਟੀਮ ਨੇ ਵਾਚਿਆ, ਕਾਫੀ ਟੀਮਸ ਨੇ। ਉਸ ਤੋਂ ਇਲਾਵਾ ਜਿਹੜੀ ਸਾਡੀ ਕੋਈ ਸੀਡੀਆਰਸ, ਕੋਈ ਟੈਕਨੀਕਲ ਐਨਾਲਿਸਿਸ ਸੀਗਾ, ਹੋਰ ਸਾਡੀ ਕੋਈ ਹਿਊਮਨ ਇੰਟੈਲੀਜੈਂਸ ਸੀਗੀ, ਟੈਕਨੀਕਲ ਇੰਟੈਲੀਜੈਂਸ, ਉਹ ਅੱਡ ਅੱਡ ਟੀਮਾਂ ਅੱਡ ਅੱਡ ਜਿਹੜਾ ਉਹ ਤੇ ਸੀਗੀ, ਉਹ ਵਰਕ ਕਰ ਰਹੀਆਂ ਸੀਗੀਆਂ, ਸੋਸ਼ਲ ਮੀਡੀਆ ਤੇ ਵਰਕ ਕਰ ਰਹੇ ਸੀਗੇ। ਤੇ ਉਹਦੇ ਵਿੱਚ ਸਾਨੂੰ ਜਿਹੜੀ ਹੈ ਫਾਈਨਲੀ ਤੁਸੀਂ ਕਹਿ ਸਕਦੇ ਹੋ ਕਿ ਕਾਮਯਾਬੀ ਮਿਲੀ ਤੇ ਤਿੰਨ ਦੋਸ਼ੀ ਅਸੀਂ ਜਿਹੜੇ ਆ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ।
ਆਪਸੀ ਆਪਸੀ ਰੰਜਿਸ਼ ਹੀ ਸੀ ਜਾਂ ਕੋਈ ਹੋਰ ਵੀ ਵਜ੍ਹਾ ਜਿਹੜੀ ਆ ਇਸ ਦੇ ਪਿੱਛੇ ਜਿਹੜੀ ਹੈ?
ਨਹੀਂ, ਆਪਸ 'ਚ ਇਹਨਾਂ ਦਾ ਰੰਜਿਸ਼ ਹੀ ਸੀਗੀ। ਜਿਹੜਾ ਸੈਮ ਸੀਗਾ ਪਹਿਲਾਂ ਬੇਸਿਕਲੀ ਜਿਹੜਾ ਮਰਨ ਵਾਲਾ ਕਾਰਤਿਕ ਲੜਕਾ ਸੀਗਾ, ਉਹਦਾ ਪਹਿਲਾਂ ਦੋਸਤ ਹੀ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਆਪਸ 'ਚ ਇਹਨਾਂ ਦੀ ਲੜਾਈ ਝਗੜਾ ਹੋ ਜਾਂਦਾ ਹੈਗਾ ਤੇ ਕਾਫੀ ਪਿਛਲੇ ਆਪ ਕਹਿ ਸਕਦੇ ਹੋ ਕਿ ਪੰਦਰਾਂ ਵੀਹ ਦਿਨਾਂ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਹੈ ਉਹ ਚੱਲ ਰਹੀ ਸੀਗੀ, ਸੋਸ਼ਲ ਮੀਡੀਆ ਦੇ ਉੱਪਰ ਵੀ, ਫੋਨਸ ਦੇ ਕਾਲਸ ਦੇ ਉੱਪਰ ਵੀ, ਤਾਂ ਇੱਕ ਦੂਜੇ ਨਾਲ ਟਸ਼ਨਬਾਜ਼ੀ ਆਪਾਂ ਜਿਹਨੂੰ ਕਹਿ ਸਕਦੇ ਹਾਂ ਕਿ ਉਹ ਸੀਗੀ। ਤੇ ਉਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਫਿਰ ਪੂਰਾ ਪਲਾਨ ਕਰਕੇ ਤੇ ਹੋਰ ਆਪਣੇ ਸਾਥੀਆਂ ਨੂੰ ਵਿੱਚ ਰਲਾ ਕੇ ਤੇ ਇਹਨਾਂ ਨੇ ਜਿਹੜਾ ਇਹਨੂੰ ਐਗਜ਼ੀਕਿਊਟ ਕੀਤਾ।
ਅੱਛਾ ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ ਇਹਨਾਂ ਦੀ?
ਕਾਫੀ
ਇਹਨਾਂ ਦੀ ਗ੍ਰਿਫਤਾਰੀ, ਜਿਵੇਂ ਪਹਿਲਾਂ ਮੈਂ ਦੱਸਿਆ ਕਿ ਨੰਦੇੜ ਸਾਹਿਬ ਤੋਂ ਅਸੀਂ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਇੱਕ ਦੋਸ਼ੀ ਨੂੰ ਅਸੀਂ ਲੁਧਿਆਣੇ ਤੋਂ ਹੀ ਗ੍ਰਿਫਤਾਰ
ਇੱਕ ਸਰ, ਲੋਕੇਸ਼ਨ ਕੁਝ ਸਾਊਥ ਦੀ ਵੀ ਆ ਰਹੀ ਸੀ, ਕੁਝ ਇਹਨਾਂ ਦੇ ਸਾਥੀਆਂ ਦੀ।
ਸਾਊਥ ਅ, ਨੰਦੇੜ ਸਾਹਿਬ ਸਾਊਥ ਹੀ ਹੋ ਗਿਆ ਜੀ, ਮਹਾਰਾਸ਼ਟਰ ਹੋ ਗਿਆ।
ਅ, ਸਰ, ਕਾਫੀ ਹਾਈ ਪ੍ਰੋਫਾਈਲਡ ਮਾਮਲਾ ਸੀਗਾ। ਜਿਸ ਤਰ੍ਹਾਂ ਹੁਣ ਜਿਹੜੇ ਆਰੋਪੀ ਕਈ ਸੋਚਦੇ ਨੇ ਕਿ ਉਹ ਵਾਰਦਾਤ ਕਰਕੇ ਜਿਹੜੇ ਨੇ ਭੱਜ ਜਾਂਦੇ ਨੇ ਪੰਜਾਬ ਤੋਂ ਬਾਹਰ ਜਾਣ, ਲੱਗਦਾ ਕਿ ਹੁਣ ਉਹਨਾਂ ਨੂੰ ਕੀ ਮੈਸੇਜ ਹੈ, ਕੀ ਸੁਨੇਹਾ ਵੀ ਪੁਲਿਸ ਜਿਹੜੀ ਹੈ ਸਖਤ ਹੈ?
ਦੇਖੋ, ਜਿੱਥੇ ਵੀ ਜਾਓਗੇ ਤਾਂ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਹਮੇਸ਼ਾ ਜਿਹੜਾ ਹੈ ਕਿ ਉਹ ਤੁਹਾਨੂੰ ਲੱਭ ਕੇ ਲਿਆਏਗੀ, ਤੁਹਾਡੇ ਤੋਂ ਅਰੈਸਟ ਪਾਏਗੀ, ਗ੍ਰਿਫਤਾਰ ਕਰੇਗੀ ਤੇ ਤੁਹਾਡੇ ਖਿਲਾਫ ਕੜਾ ਤੋਂ ਕੜਾ ਜਿਹੜਾ ਹੈਗਾ ਐਕਸ਼ਨ ਉਹ ਲਏਗੀ।
ਸਰ, ਬਾਕੀ ਸਾਥੀ ਕਿੰਨੇ ਹੈਗੇ ਹੋਰ?
ਕਿੰਨੇ ਹੋਰ ਜਿਹੜੇ?
ਤੁਸੀਂ ਕਹਿ ਸਕਦੇ ਹੋ ਕਿ ਤਕਰੀਬਨ ਜਿਹੜੇ ਛੇ ਸੱਤ ਜਿਹੜੇ ਸਾਥੀ ਇਹਨਾਂ ਦੇ ਹੋਰ ਹੈਗੇ ਨੇ ਤੇ ਜਿਨ੍ਹਾਂ ਦੀ ਹਲੇ ਅਰੈਸਟ, ਜਿਹੜੇ ਭੱਜੇ ਹੋਏ ਨੇ, ਤੇ ਸਾਡੀਆਂ ਟੀਮਸ ਉਹਨਾਂ ਤੇ ਵਰਕ ਕਰ ਰਹੀਆਂ।
ਉਹ ਵੀ ਸਰ ਉਸੇ ਉਨ- ਉਹਨਾਂ ਸਟੇਟਾਂ ਦੇ ਵਿੱਚ ਹੀ ਹੈ ਸ਼ੰਕਾ ਹੈ?
ਆਰੋਪ
ਨਹੀਂ, ਹਾਲੇ ਆਪਾਂ ਕੁਝ ਨਹੀਂ ਉਹਨੂੰ ਡਿਸਕਲੋਜ਼ ਵੀ ਨਹੀਂ ਕਰ ਸਕਦੇ ਅਸੀਂ, ਪਰ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ।
ਅਸ ਕਿੰਨੇ ਕੁ ਮਾਮਲੇ ਜਿਹੜੇ ਨੇ ਫੜੇ ਗਏ ਨੇ ਆਰੋਪੀ ਉਹਨਾਂ ਦੇ ਉੱਤੇ ਪਹਿਲਾਂ ਹੀ ਦੱਸ ਦੇ?
ਨਹੀਂ, ਇਹਨਾਂ ਦੇ ਦੋਨੋਂ ਜਿਹੜੇ ਹੈ ਸਹਿ- ਤਿੰਨੋਂ ਦੋਸ਼ੀ ਨੇ, ਇਹਨਾਂ ਦੇ ਉੱਪਰ ਪਹਿਲਾਂ ਕੋਈ ਵੀ ਮੁਕੱਦਮਾ ਨਹੀਂ ਹੈ। ਤੁਸੀਂ ਆਪਾਂ ਕਹਿੰਦੇ ਬਿਲਕੁਲ ਇਹਨਾਂ ਦੀ ਨਵੇਂ ਮੁੰਡੇ ਨੇ, ਚੌਵੀ ਪੱਚੀ ਸਾਲ ਦੀ ਉਮਰ ਹੈ ਇਹਨਾਂ ਦੀ ਤੇ ਮੁਕੱਦਮਾ ਕੋਈ ਦਰਜ
ਅਸਰ ਨੌਜਵਾਨ ਪੀੜ੍ਹੀ ਜਿਹੜੀ ਆ, ਕਿਉਂਕਿ ਇੱਧਰ ਨੂੰ ਜਾ ਰਹੀ ਆ, ਪੁੱਠੇ ਰਸਤੇ ਤੇ ਜਾ ਰਹੀ ਹੈ, ਉਹਨੂੰ ਕੀ ਸੁਨੇਹਾ? ਕਿਉਂਕਿ ਲੋਕ ਕਹਿੰਦੇ ਨੇ ਚਮਕਾ ਚਕਾ ਚੌਂਦ ਦੇਖ ਕੇ ਜਿਹੜੇ ਨੇ ਦੂਸਰੇ ਪਾਸੇ ਚਲੇ ਜਾਂਦੇ ਜਾਂ ਕੋਈ।
ਨਹੀਂ। ਬਿਲਕੁਲ, ਜਿਹੜਾ ਕ੍ਰਾਈਮ ਹੈ ਉਹ ਤੋਂ ਦੂਰ ਰਹੋ। ਕ੍ਰਾਈਮ ਕਰੋਗੇ ਤਾਂ ਉਹਦੇ ਜਿਹੜਾ ਨਤੀਜੇ ਜਿਹੜੇ ਨੇ ਉਹ ਹਾਰਸ਼ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ ਤੇ ਉਹ 'ਚ ਜਿਹੜਾ ਕਾਨੂੰਨ ਹੈ, ਉਹ ਕਹਿੰਦਾ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਤਾਂ ਉਹ 'ਚ ਸਜ਼ਾ ਵੀ ਮਿਲੇਗੀ, ਠੀਕ ਹੈ, ਤੇ ਜਿਹੜਾ ਕੈਰੀਅਰ ਇੱਕ ਤਾਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਦਾ ਖਰਾਬ ਹੋ ਜਾਂਦਾ।